ਤੀਆਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤੀਆਂ ਬਾਰੇ ਇਹ ਕਹਿੰਦੇ ਵੀ ਸਾਉਣ ਦੇ ਮਹੀਨੇ 'ਚ ਤੀਜ ਦੀਆਂ ਤੀਆਂ ਹੁੰਦੀਆਂ ਤੇ ਪੁੰਨਿਆਂ ਨੂੰ ਵੱਢੋ ਪਾਈ ਜਾਂਦੀ ਆ। 15 ਦਿਨ ਜਾਣੀ ਤੀਆਂ ਕੁੜੀਆਂ ਖੁਸ਼ੀਆਂ ਮਨਾਉਂਦੀਆਂ ਤੇ ਰਲ ਮਿਲ ਕੇ ਹੱਸਦੀਆਂ ਖੇਡਦੀਆਂ। ਤੇ ਇਹਨਾਂ ਆਪਾਂ ਮੈਂਬਰਨੀ ਦਾ ਧੰਨਵਾਦ ਕਰਦੇ ਹਾਂ ਜਿਹੜਾ ਆਪਣੀ ਧਰਮਸ਼ਾਲਾ 'ਚ ਇਹਨਾਂ ਨੇ ਤੀਆਂ
ਅਸੀਂ ਕਰਾਂਗੇ, ਅਸੀਂ ਬੀਬੀ ਦਾ ਸਾਥ ਦੇਵਾਂਗੇ। ਜੇ ਕੋਈ ਹੋਰ ਉਹੋ ਜਿਹਾ ਸਮਾਂ ਆਊ, ਫਿਰ ਉਹੋ ਜਿਹੀ ਗੱਲਬਾਤ ਕਰਾਂਗੇ। ਇਹਨੇ ਪੂਰੀ ਜਾਣੀ ਚੜ੍ਹਦੀ ਕਲਾ 'ਚ ਕਰਤੀ ਆ ਗੱਲ, ਬੀਬੀਆਂ ਪੂਰੀਆਂ ਖੁਸ਼ ਆ। ਇਹ ਹਰ ਵਾਰ ਅਸੀਂ ਐਂ ਮਨਾਇਆ ਕਰੋ, ਵੱਧ ਤੋਂ ਵੱਧ ਇਹਦਾ ਸਾਥ ਦੇਵਾਂਗੇ, ਸਭ ਤੋਂ ਵੱਧ ਤੋਂ ਵੱਧ ਨੱਚਿਆ ਟੱਪਾਂਗੇ, ਖੁਸ਼ੀਆਂ ਮਨਾਵਾਂਗੇ। ਹਾਂਜੀ, ਅੱਗੇ ਵੱਧ ਤੋਂ ਵੱਧ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਸੀ, ਜਿਹੜਾ ਉਹ ਤੀਆਂ ਦਾ ਰਿਵਾਜ ਸੀ ਬੰਦ ਹੋ ਗਿਆ ਸੀ। ਹੁਣ ਜੀ ਉਹ ਫਿਰ ਦੁਬਾਰਾ ਅਸੀਂ ਨਵੇਂ ਸਿਰੇ ਸ਼ੁਰੂ ਕਰਤਾ, ਇਸ ਬੀਬੀ ਦੇ ਕਾਰਨ ਹੋਇਆ। ਪਰ ਨਹੀਂ, ਸਾਡੇ ਨਹੀਂ ਸੀ ਕੋਈ ਲੱਗੀਆਂ ਤੀਆਂ, ਇਹ ਸੀਮਾ ਕੌਰ ਬੀਬੀ ਦੇ ਕਾਰਨ ਸਾਡੇ ਹੋਇਆ। ਮੈਂਬਰਨੀ ਸਾਡੀ ਵਧੀਆ ਚੁਣੀ ਗਈ ਆ। ਗਾਂਹ ਨੂੰ ਵੀ ਅਸੀਂ ਇਹਨੂੰ ਵੱਧ ਤੋਂ ਵੱਧ ਤਰੱਕੀ ਪਹੁੰਚਾਵਾਂਗੇ ਤੇ ਤੀਆਂ ਅਸੀਂ ਵੱਧ ਤੋਂ ਵੱਧ ਕੁੜੀਆਂ ਨੂੰ ਸਹੁਰਿਆਂ ਤੋਂ ਮੰਗਾ ਕੇ ਐਵੇਂ ਲਵਾਇਆ ਕਰਾਂਗੇ।
ਹੈਲੋ, ਪਹਿਲਾਂ ਤਾਂ ਵੀਰੇ ਮੈਂ ਸਾਰੀਆਂ ਭੈਣਾਂ ਦਾ, ਮੇਰੇ ਤੋਂ ਵੱਡੀਆਂ ਛੋਟੀਆਂ ਸਾਰੀਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਦਿੱਤੀ। ਤੇ ਬਾਕੀ ਸਾਰੀਆਂ ਦਾ ਮਨ ਖੁਸ਼ ਹੋਇਆ ਗਾ। ਸਾਡੇ ਇਹੋ ਜਿਹਾ ਕੁਛ ਹੋਇਆ ਨਹੀਂ ਸੀ ਕਦੇ ਵੀ ਗਵਾੜ ਦੇ ਵਿੱਚ। ਤੇ ਹੁਣ ਸਾਰੇ ਪੂਰਾ ਵਧੀਆ ਇੰਜੋਏ ਕੀਤਾ ਕੁੜੀਆਂ ਨੇ। ਹੋ ਸਕਿਆ ਅੱਗੇ ਤੋਂ ਇਹੀ ਸੋਚ ਆ ਗਈ ਵੀ ਇਹਨੂੰ ਪੰਜਾਬੀ ਵਿਰਸੇ ਨੂੰ ਅੱਗੇ ਤੋਂ ਵੱਧ ਕੇ ਰੱਖਾਂਗੇ।
ਅੱਗੇ ਵਾਸਤੇ ਜੀ ਅਸੀਂ ਇਹਨੂੰ ਵੋਟਾਂ ਪਾ ਕੇ, ਸਾਡੇ ਗੁਆੜ ਵਿੱਚ ਨੇੜੇ ਕਿਤੇ ਪਾਰਕ ਹੈ ਨਹੀਂ, ਅਸੀਂ ਬੀਬੀਆਂ ਖਾਤਰੋਂ ਪਾਰਕ ਜ਼ਰੂਰ ਬਣਵਾਉਣੀ ਹੈ ਤੋਂ।
ਠੀਕ ਹੈ।
ਇਹਨੂੰ ਬਣਾਉਣਾ ਜ਼ਰੂਰ ਆ, ਹੋ ਸਕਦਾ ਵੀ ਸਰਪੰਚ ਨੂੰ ਵੀ ਬਣਾ ਕੇ ਤੇ ਪਰ ਪਾਰਕ ਬਣਾਉਣੀ ਅਸੀਂ ਵੀ ਆਪਦੇ ਪੋਤੇ ਪੋਤੀਆਂ ਲੈ ਕੇ ਇੱਥੇ ਬਿੰਦ ਝੱਟ ਆਇਆ ਕਰੀਏ, ਮਨ ਖੁਸ਼ ਕਰਿਆ ਕਰੀਏ। ਇਸ ਬੀਬੀ ਦਾ ਧੰਨਵਾਦ।
ਹਾਂਜੀ।
ਸੰਦੀਪ ਕੌਰ ਸਰਪੰਚ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਵਿਚਾਰੇ ਟਾਈਮ ਤੋਂ ਟਾਈਮ ਕੱਢ ਕੇ ਸਾਡੇ ਨਾਲ ਇਹਨਾਂ ਨੇ ਹਨਾ ਖੁਸ਼ੀ ਸਾਂਝੀ ਕੀਤੀ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਇਹ ਤੀਆਂ ਦਾ ਪ੍ਰੋਗਰਾਮ ਰੰਧਾਵਾ ਪੱਤੀ ਦੇ ਵਿੱਚ ਮੈਂਬਰਨੀ ਸੀਮਾ ਕੌਰ ਨੇ ਕਰਵਾਇਆ ਗਾ। ਇਹਨਾਂ ਨੇ ਸਾਨੂੰ ਇਨਵਾਈਟ ਕੀਤਾ, ਅਸੀਂ ਟਾਈਮ ਚੋਂ ਟਾਈਮ ਕੱਢ ਕੇ ਇਹਨਾਂ ਦੇ ਤੀਆਂ ਦੇ ਫੰਕਸ਼ਨ ਤੇ ਪਹੁੰਚੇ ਹਾਂ। ਇਹਨਾਂ ਨੇ ਤੀਆਂ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਤੇ ਇਹਨਾਂ ਨੇ ਪਹਿਲੀ ਵਾਰ ਤੀਆਂ ਦਾ ਤਿਉਹਾਰ ਮਨਾਇਆ। ਅਗਲੀ ਵਾਰੀ ਇਹ ਉਦੋਂ ਵੀ ਵੱਧ ਕੋਸ਼ਿਸ਼ ਕਰਨਗੇ, ਸਾਰਿਆਂ ਨੂੰ ਇਕੱਠਾ ਕਰਕੇ ਤੀਆਂ ਦਾ ਪ੍ਰੋਗਰਾਮ ਮਨਾਉਣਗੇ। ਇੰਨੇ ਨਾਲ ਸਾਰੇ ਗੁਆੜ ਦੀਆਂ ਬੁੜੀਆਂ ਨੇ ਬਹੁਤ ਖੁਸ਼ੀ ਨਾਲ ਤੀਆਂ ਦਾ ਤਿਉਹਾਰ ਮਨਾਇਆ ਤੇ ਮੈਂਬਰਨੀ ਸੀਮਾ ਕੌਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਤੀਆਂ ਦਾ ਤਿਉਹਾਰ ਮਨਾਇਆ, ਸਾਰਿਆਂ ਨੂੰ ਇਕਜੁੱਟ ਕੀਤਾ।